ਦੁਨੀਆ ਵਿੱਚ ਇੱਕ ਅਜਿਹਾ ਵੀ ਇਤਿਹਾਸਕਾਰ ਹੋਇਆ ਜਿਹੜਾ ਕਿ ਅੰਗਰੇਜ਼ ਸੀਗਾ, ਜਿਹਨੇ ਸਿੱਖਾਂ ਦੀ ਬਹਾਦਰੀ ਬਾਰੇ ਕਿਤਾਬ ਲਿਖੀ, ਆ history of the Sikh, ਜਿਹਦੇ ਬਦਲੇ ਉਹਦੀ ਨੌਕਰੀ ਵੀ ਗਈ, ਉਹਦੇ ਨਾਲ ਬਹੁਤ ਜਿਹੜਾ ਮਾੜਾ ਵਰਤਾਓ ਕੀਤਾ ਗਿਆ। ਜੋਸਫ ਡੇਵੀ ਕਨਿੰਗਮ ਇੱਕ ਅਜਿਹਾ ਇਤਿਹਾਸਕਾਰ ਹੋਇਆ, ਜਦੋਂ ਵੀ ਮਹਾਰਾਜਾ ਰਣਜੀਤ ਸਿੰਘ ਦੇ ਬਾਰੇ ਅਸੀਂ ਰਿਸਰਚ ਕਰਦੇ ਹਾਂ, ਜਿਹਦੀ ਰਿਸਰਚ ਤੋਂ ਬਿਨਾਂ ਅਸੀਂ ਮਹਾਰਾਜਾ ਰਣਜੀਤ ਸਿੰਘ ਦੇ ਰਾਜ ਬਾਰੇ ਕੱਖ ਵੀ ਨਹੀਂ ਜਾਣ ਸਕਦੇ। ਗਿਆਨੀ ਸੋਹਣ ਸਿੰਘ ਸ਼ੀਤਲ ਦੀਆਂ ਜਿੰਨੀਆਂ ਵੀ ਕਿਤਾਬਾਂ ਆਈਆਂ, ਉਹ ਸਮਿਥ ਅਤੇ ਕਨਿੰਗਮ ਤੋਂ ਬਿਨਾਂ ਲਿਖ ਨਹੀਂ ਸੀ ਸਕਦੇ, ਇੰਨੀ ਜ਼ਿਆਦਾ ਰਿਸਰਚ ਕੀਤੀ ਸੀ ਅਤੇ ਇਹਨਾਂ ਨੇ ਅੱਖੀਂ ਦੇਖਿਆ ਸੀ, ਕਿਉਂਕਿ ਇਹ ਉਹਨਾਂ ਲੜਾਈਆਂ ਦੇ ਵਿੱਚ ਸ਼ਾਮਲ ਸਨ ਜਿਹੜੀਆਂ ਅੰਗਰੇਜ਼ਾਂ ਨੇ ਸਿੱਖਾਂ ਦੇ ਨਾਲ ਕੀਤੀਆਂ। ਪਹਿਲਾ ਦੂਜਾ ਐਂਗਲੋ ਯੁੱਧ ਜਿਹੜਾ ਲੜਾਈਆਂ ਹੋਈਆਂ ਸਿੱਖਾਂ ਦੇ ਨਾਲ, ਮੁੱਦਕੀ ਦੀ ਜੰਗ ਹੋਵੇ, ਸਭਰਾਵਾਂ ਦੀ ਹੋਵੇ, ਇਹਨਾਂ ਜੰਗਾਂ ਨੂੰ ਉਹਨਾਂ ਨੇ ਅੱਖੀਂ ਦੇਖਿਆ ਅਤੇ ਉਹਨਾਂ ਨੇ ਆਪਣੀ ਕਿਤਾਬ ਦੇ ਜਿਹਦੇ ਵਿੱਚ ਸਿਰਫ ਨੌ ਅਧਿਆਏ ਹੀ ਲਿਖੇ ਆ। ਜਿਹੜੇ ਪਹਿਲੇ ਇੱਕ ਤੋਂ ਚਾਰ ਤੱਕ ਅਧਿਆਏ ਆ, ਉਹ ਸਿੱਖ ਗੁਰੂਆਂ ਦੇ ਨਾਲ ਸੰਬੰਧਿਤ, ਉਹਨਾਂ ਦੀਆਂ ਜਗ੍ਹਾਵਾਂ ਦੇ ਨਾਲ ਸੰਬੰਧਿਤ ਆ, ਅਤੇ ਜਿਹੜੇ ਹੈਗੇ ਆ ਪੰਜ ਤੋਂ ਨੌ ਤੱਕ, ਕਿਉਂਕਿ ਨੌ ਅਧਿਆਏ ਆ, ਉਹ ਸਿੱਖਾਂ ਦੀਆਂ ਅੰਗਰੇਜ਼ਾਂ ਨਾਲ ਜਿਹੜੀਆਂ ਵੀ ਜੰਗਾਂ ਹੋਈਆਂ ਉਹਨਾਂ ਨਾਲ ਸੰਬੰਧਿਤ ਆ। ਸਿੱਖਾਂ ਦੀਆਂ ਉਹਦੇ ਵਿੱਚ ਚਾਲਾਂ ਜਿਹੜੀਆਂ ਸੀ, ਸਾਜ਼ਿਸ਼ਾਂ ਸੀ, ਉਹਨਾਂ ਦੇ ਬਾਰੇ ਜ਼ਿਕਰ ਕੀਤਾ ਗਿਆ। ਲਾਲ ਸਿੰਘ, ਤੇਜ ਸਿੰਘ, ਧਿਆਨ ਸਿੰਘ ਡੋਗਰੇ ਅਤੇ ਗੁਲਾਬ ਸਿੰਘ ਡੋਗਰੇ ਦੀਆਂ ਗਲਤ ਜਿਹੜੀਆਂ ਨੀਤੀਆਂ ਸੀਗੀਆਂ ਜਾਂ ਗੁਪਤ ਸੰਧੀਆਂ ਦੇ ਬਾਰੇ ਜ਼ਿਕਰ ਕੀਤਾ ਗਿਆ। ਮੰਨ ਲਓ ਕਿ ਉਹਨੇ ਇੰਨਾ ਜ਼ਿਆਦਾ ਲਿਖਿਆ ਸਿੱਖਾਂ ਦੇ ਬਾਰੇ ਕਿ ਅੰਗਰੇਜ਼ ਉਹਦੇ ਵਿਰੁੱਧ ਹੋ ਗਏ ਅਤੇ ਉਹਨੂੰ ਅਹੁਦੇ ਤੋਂ ਬਰਖਾਸਤ ਕਰਤਾ ਉਹਨਾਂ ਨੇ, ਜਿਹਦੇ ਦੁੱਖ ਵਿੱਚ, ਕਿਉਂਕਿ ਸਿੱਖਾਂ ਨੇ ਵੀ ਉਹਦੀ ਕਦਰ ਨਹੀਂ ਪਾਈ ਅਤੇ ਅੰਗਰੇਜ਼ਾਂ ਨੇ ਤਾਂ ਉਹਦੀ ਕਦਰ ਪਾਉਣੀ ਹੀ ਕੀ ਸੀਗੀ। ਈਸਟ ਇੰਡੀਆ ਦੇ ਵਿੱਚ ਨੌਕਰੀ ਕਰਦਾ ਸੀ, ਪਰ ਸਿੱਖਾਂ ਦੀ ਬਹਾਦਰੀ ਤੋਂ ਇੰਨਾ ਜ਼ਿਆਦਾ ਉਹ ਹੈਰਾਨ ਹੋਇਆ ਕਿ ਉਹਨੇ ਉਹਨਾਂ 'ਤੇ ਇੱਕ ਪੂਰੀ ਕਿਤਾਬ ਲਿਖਤੀ, ਜਿਹੜੀ ਬਾਅਦ ਵਿੱਚ ਉਸਦੇ ਬ੍ਰਦਰ ਨੇ ਵੀ ਜਿਹੜੀ ਆ ਉਹ ਪ੍ਰਕਾਸ਼ਿਤ ਕਰਾਈ ਸੀਗੀ, ਜਿਸ ਦਾ ਨਾਮ ਸੀ ਆ history of the Sikhs. ਜੇ ਸਿੱਖਾਂ ਦੀ ਬਹਾਦਰੀ ਬਾਰੇ ਜਾਣਨਾ ਤਾਂ ਇਹ ਕਿਤਾਬ ਸਾਨੂੰ ਜ਼ਰੂਰ ਪੜ੍ਹਨੀ ਚਾਹੀਦੀ। ਇੰਗਲਿਸ਼ ਦੇ ਵਿੱਚ ਆ, ਪਰੰਤੂ ਇਹਦਾ ਜਿਹੜਾ ਪੰਜਾਬੀ ਜਿਹੜਾ ਅਨੁਵਾਦ ਵੀ ਮਿਲ ਜਾਂਦਾ, ਜਾਂ ਤੁਸੀਂ ਟਰਾਂਸਲੇਟ ਕਰਕੇ ਵੀ ਇਹਨੂੰ ਪੜ੍ਹ ਸਕਦੇ ਆ। ਇਹਦੀ ਅੱਜ ਵੀ, ਕਿਉਂਕਿ ਚਾਲੀ ਅਠੱਤੀ ਕੁ ਸਾਲ ਦੀ ਉਮਰ 'ਚ ਇਹਦੀ ਜਿਹੜੀ ਆ ਮੌਤ ਹੋ ਚੁੱਕੀ ਸੀ, ਕਿਉਂਕਿ ਇੰਨਾ ਜ਼ਿਆਦਾ ਦੁੱਖ ਵਿੱਚ, ਗਮ ਵਿੱਚ ਚਲਾ ਗਿਆ ਸੀਗਾ ਅਤੇ ਇਕਵੰਜਾ ਦੇ ਅਠਾਰਾਂ ਸੌ ਇਕਵੰਜਾ ਕੁ ਦੇ ਵਿੱਚ ਜਿਹੜੇ ਆ ਦੇਹਾਂਤ ਹੋ ਗਿਆ ਸੀ। ਅਤੇ ਅੱਜ ਵੀ ਅੰਬਾਲਾ ਛਾਉਣੀ ਦੇ ਕੋਲ ਇਹਦੀ ਕਬਰ ਬਣੀ ਹੋਈ ਆ, ਪਰ ਸਿੱਖਾਂ ਨੇ ਇਸਦੀ ਇੱਕ ਰੱਤੀ ਭਰ ਵੀ ਜਿਹੜੀ ਕਦਰ ਨਹੀਂ ਕੀਤੀ। ਇਹਨੇ ਸਿੱਖਾਂ ਦੇ ਬਾਰੇ ਇੰਨਾ ਵਧੀਆ ਲਿਖਿਆ ਸੀਗਾ, ਜਿਹਦੇ ਕਰਕੇ ਇਹਦੇ ਨਾਲ ਬਹੁਤ ਜ਼ਿਆਦਾ ਮਾੜਾ ਸਲੂਕ ਹੋਇਆ ਸੀਗਾ। ਸੋ ਸਾਨੂੰ ਸਾਰਿਆਂ ਨੂੰ ਜੋਸਫ ਡੇਵੀ ਕਨਿੰਗਮ ਬਾਰੇ ਪੜ੍ਹਨਾ ਚਾਹੀਦਾ। ਵਿਕੀਪੀਡੀਆ 'ਤੇ ਵੀ ਆਪਾਂ ਪੜ੍ਹ ਸਕਦੇ, ਗੂਗਲ 'ਤੇ ਵੀ ਅੱਜ ਕੱਲ੍ਹ ਬਹੁਤ ਸਾਰੇ ਸਾਧਨ ਆ। ਅਤੇ ਜਦੋਂ ਵੀ ਗਿਆਨੀ ਸੋਹਣ ਸਿੰਘ ਸ਼ੀਤਲ ਦੀਆਂ ਕਿਤਾਬਾਂ ਅਸੀਂ ਪੜ੍ਹਦੇ, ਜਿਹੜੀਆਂ ਕਿ ਉਹਨਾਂ ਨੇ ਸਿੱਖ ਰਾਜ 'ਤੇ ਲਿਖੀਆਂ, ਜਿਹਦੇ ਵਿੱਚ ਸਿੱਖ ਰਾਜ ਕਿਵੇਂ ਗਿਆ, ਉਹਦੇ ਵਿੱਚ ਵੀ ਤੁਸੀਂ ਦੇਖੋਗੇ ਉਹਨੇ ਜੋਸਫ ਡੇਵੀ ਕਨਿੰਗਮ ਦੇ ਹਵਾਲੇ ਦਿੱਤੇ ਕਿ ਕਨਿੰਗਮ ਦੀ ਇਸ ਕਿਤਾਬ 'ਚੋਂ ਆਪਾਂ ਆਹ ਗੱਲ ਲਈ ਜਿਹੜੀ ਲਿਖੀ ਆ ਜਾਂ ਲਈ ਗਈ ਆ। ਸੋ ਸਾਨੂੰ ਸਾਰਿਆਂ ਨੂੰ ਜੋਸਫ ਡੇਵੀ ਕਨਿੰਗਮ।